ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਮੈਨੂੰ ਲੋਕ ਕਹਿੰਦੇ ਹੁੰਦੇ ਆ, ਤੂੰ ਹਰ ਸਰਕਾਰਾਂ ਤੇ ਬੋਲਦਾ, ਤੂੰ ਚਾਹੁੰਦਾ ਕੀ ਆ? ਅੱਜ ਮੈਂ ਚਾਹੁੰਦਾ ਕੀ ਆ, ਮੈਂ ਤੁਹਾਨੂੰ ਉਹ ਦੱਸ ਦਿੰਨਾ। ਮੇਰੇ ਮਾਤਾ ਜੀ ਦਾ ਜਿਹੜਾ ਉਹ ਲੀਵਰ ਆ, ਉਹ ਖੂਨ ਨਹੀਂ ਬਣਾਉਂਦਾ ਤੇ ਉਹਨਾਂ ਨੂੰ ਨਾ ਇੱਥੇ ਦਰਦ ਉੱਠਦਾ ਉਹਨਾਂ ਦੇ, ਜਿਹੜਾ ਕਹਿ ਲਓ ਇੱਥੇ ਪਸਲੀਆਂ ਦੇ ਵਿੱਚ। ਤੇ ਉਹਨਾਂ ਦੀ 2020 ਤੋਂ ਦਵਾਈ ਚੱਲਦੀ ਸੀ, ਉਹ ਦਵਾਈ ਖਾ ਰਹੇ ਸੀ। ਕੱਲ੍ਹ ਅਚਾਨਕ ਜਦੋਂ ਉਹਨਾਂ ਨੇ ਸੁਬਾਹ ਦਵਾਈ ਖਾਧੀ ਤੇ ਪਰਸੋਂ ਮੇਰੇ ਦਾਦਾ ਜੀ ਦੀ ਡੈਥ ਹੋ ਗਈ ਸੀ। ਪਹਿਲਾਂ ਉਹ ਬਠਿੰਡੇ ਐਡਮਿਟ ਰਹੇ ਆ, ਮੇਰੇ ਡੈਡੀ ਦੇ ਸਕਾ ਚਾਚਾ ਜੀ। ਪਹਿਲਾਂ ਉਹ ਐਡਮਿਟ ਰਹੇ ਆ ਤੇ ਉਹਨਾਂ ਦੀ ਕੈਂਸਰ ਕਾਰਨ ਮੌਤ ਹੋ ਗਈ। ਤੇ ਕੱਲ੍ਹ ਮਾਤਾ ਜੀ ਨੇ ਜਦੋਂ ਉਹ ਦਵਾਈ ਲਈ, ਚਾਹ ਪੀ ਕੇ, ਜਦੋਂ ਰਿਸ਼ਤੇਦਾਰ ਕੋਈ ਜਾ ਵੜਦੇ ਆ, ਕੋਈ ਨਹੀਂ ਜਾਂਦੇ, ਉਹ ਦੂਰੋਂ ਆਏ ਹੁੰਦੇ ਆ, ਉਹ ਕਹਿੰਦੇ ਫੁੱਲ ਚੁਗਾ ਕੇ ਜਾਵਾਂਗੇ। ਤੇ ਉਹ ਜਦੋਂ ਕਹਿ ਲਓ ਚਾਹ ਚੂ ਬਣਾਈ ਤੇ ਉਹ ਥੋੜ੍ਹਾ ਜਿਹਾ ਲੇਟ ਹੋ ਗਈ ਰੋਟੀ, ਤੇ ਉਹਨਾਂ ਨੇ ਬਿਨਾਂ ਰੋਟੀ ਖਾਧੇ ਦਵਾਈ ਲੈ ਲਈ, ਉਹਨਾਂ ਨੂੰ ਦਵਾਈ ਰਿਐਕਸ਼ਨ ਕਰ ਗਈ। ਜਿਵੇਂ ਕਹਿ ਲਓ ਮਾਤਾ ਜੀ ਇਹ ਲਗਭਗ ਇੰਨਾ ਕੁ ਬਿਮਾਰ ਹੋ ਗਏ, ਛੱਡ ਗੱਲਾਂ ਦੇ, ਉਹ ਬੇਹੋਸ਼ ਹੋ ਗਏ, ਮਸਾਂ ਚੱਕ ਕੇ ਲੈ ਗਏ, ਕਿਉਂਕਿ ਇੰਨਾ ਕੁ ਦਵਾਈ ਨੇ ਜਿਹੜਾ ਕਹਿ ਲਓ, ਜਿਹੜੀ ਕਹਿ ਲਓ ਉਹਨੇ ਮੈਂ ਇੱਥੇ ਘਬਰਾਹਟ ਸ਼ੁਰੂ ਕਰਤੀ, ਉਹ ਗਲੀਆਂ 'ਚ ਲਿਟਣ ਲੱਗ ਗਏ। ਉਸ ਤੋਂ ਬਾਅਦ ਉਹਨਾਂ ਨੂੰ ਸਾਡੇ ਜਿਹੜੇ ਨਾਲ ਲੱਗਦਾ ਅਰਨੀ ਵਾਲਾ ਸ਼ੇਖ ਸੁਭਾਨ, ਉੱਥੇ ਹਸਪੀਟਲ 'ਚ ਲੈ ਕੇ ਗਏ ਆ। ਉੱਥੇ ਮੈਂ ਡਾਕਟਰ ਮੁਲਤਾਨੀ ਜੀ ਦੀ ਗੱਲ ਕਰਾਈ, ਜਿਹੜੇ ਐਸਐਮਓ ਰਹਿ ਕੇ ਗਏ ਆ ਫਾਜ਼ਿਲਕਾ ਦੇ ਵਿੱਚ। ਉਹਨਾਂ ਨੇ ਚਲੋ ਮੇਰਾ ਉੱਥੇ ਬਹੁਤ ਸਾਥ ਨਿਭਾਇਆ। ਤੇ ਜਿਹੜਾ ਕਹਿ ਲਓ ਇਸ ਟਾਈਮ ਫਿਰ ਮੈਂ ਮੁਕਤਸਰ ਹਸਪੀਟਲ ਦੇ ਵਿੱਚ ਆ ਗਿਆ। ਉੱਥੋਂ ਉਹ ਕਹਿੰਦੇ, ਭਾਈ ਇਹ ਸਾਡੇ ਵੱਸੋਂ ਕੰਮ ਬਾਹਰ ਆ, ਤੁਸੀਂ ਉੱਥੋਂ ਲੈ ਕੇ ਜਾਓ। ਚਲੋ ਜੀ, ਅਸੀਂ ਇੱਥੇ ਆ ਗਏ। ਜਿਹੜੀ ਗੱਲੋਂ ਮੈਂ ਕਹਿੰਦਾ ਹੁੰਦਾ ਮੈਂ ਬੋਲਦਾ। ਇੱਥੇ ਆਏ, ਇੱਥੇ ਸਾਡਾ ਸੱਜਣ ਆ ਜਿਹੜਾ ਕਹਿ ਲਓ ਇੱਥੇ ਚੌਂਕੀ ਦੇ ਵਿੱਚ ਜਿਹੜਾ ਕਹਿ ਲਓ ਮੁੰਸ਼ੀ ਆ, ਉਹਨਾਂ ਕੋਲ ਆਏ। ਮੈਂ ਕਿਹਾ, ਭਾਈ ਸਾਹਿਬ, ਮਾਤਾ ਜੀ ਨੂੰ ਲੈ ਕੇ ਚੱਲਿਆ ਤੇ ਕੱਲ੍ਹ ਮੇਰਾ ਥੋੜ੍ਹਾ ਜਿਹਾ ਖਰਚਾ ਆ ਗਿਆ ਤੇ ਮੈਨੂੰ ਪੈਸੇ ਦਿਓ ਥੋੜ੍ਹੇ ਜਿਹੇ ਤੇ ਆਪਾਂ ਕਰ ਲਾਂਗੇ ਬਾਅਦ ਦੇ ਵਿੱਚ। ਉਹਨਾਂ ਨੇ 12,000 ਰੁਪਏ ਲਿਆਂਦਾ ਔਖੇ ਸੌਖੇ। ਆਹ 12,000 ਰੁਪਏ ਦੇ ਵਿੱਚੋਂ ਸੋਹਣੇ ਸੱਜਣੋ ਆਹ ਰਹਿ ਗਏ ਕੋਲ। ਮੈਂ ਤਾਂ ਕਹਿੰਦਾ ਹੁੰਦਾ, ਸਾਨੂੰ ਸਿਰਫ ਤੇ ਸਿਰਫ ਸਿਹਤ, ਸਿੱਖਿਆ, ਰੁਜ਼ਗਾਰ ਫ੍ਰੀ ਚਾਹੀਦਾ, ਹੋਰ ਸਾਨੂੰ ਕੁਛ ਨਹੀਂ ਫ੍ਰੀ ਚਾਹੀਦਾ। ਤੇ ਜਿੰਨਾ ਹੁਣ ਹਲੇ ਅਲਟਰਾਸਾਊਂਡ ਵਾਲੇ ਇਲਾਜ ਸ਼ੁਰੂ ਹੋਣਾ, ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜੀ ਉਹ ਭਲੀਆਂ ਕਰਨ। ਤੇ ਜਿਨ੍ਹਾਂ ਤੋਂ ਮੈਂ ਫੋਨ ਕੀਤੇ, ਉਹ ਆਂਹਦੇ ਪਹਿਲਾਂ ਪਹਿਲਾਂ ਵਾਲੇ ਪੈਸੇ ਆਪਣੇ ਰਹਿੰਦੇ ਆ, ਪਹਿਲਾਂ ਉਹ ਮੋੜੋ। ਆਵਾਜਾਈ ਦਾ ਘਰ ਹੈਗਾ, ਸੱਜਣ ਆਉਂਦੇ ਆ ਦੂਰੋਂ ਦੂਰੋਂ ਮਿਲਣ, ਕੁਝ ਸੱਜਣ ਰਹਿੰਦੇ ਵੀ ਆ। ਜਿਹੜੇ ਮੇਰੇ ਮਕਾਨ ਆ, ਉਹ ਪਹਿਲੇ ਡਿੱਗਣ ਵਾਲੇ ਸੀ, ਪਹਿਲੇ ਹੀ ਮੈਂ ਸੱਜਣਾਂ ਤੋਂ ਫੜ ਦੜ ਕੇ ਉਹ ਜਿਹੜਾ ਕਹਿ ਲਓ ਵੀ ਮਕਾਨ ਆਪਦੇ ਪਾ ਲਏ। ਮਕਾਨ ਪਾਉਣ ਤੋਂ ਬਾਅਦ ਪਹਿਲਾਂ ਹੀ ਫੜੀ ਦੜੀ ਬੈਠਾ ਸੀਗਾ। ਹੁਣ ਜਿਹਨੂੰ ਫੋਨ ਕਰਦਾ, ਉਹ ਕਹਿੰਦਾ, ਭਾਈ ਸਾਹਿਬ, ਪਹਿਲਾਂ ਪਹਿਲਾਂ ਵਾਲੇ ਮੋੜੋ। ਇਸ ਕਰਕੇ ਭਾਈ ਸਾਹਿਬ, ਮੇਰੇ ਇਕੱਲੇ ਦੀ ਪ੍ਰੋਬਲਮ ਨਹੀਂ ਗੀ, ਇਹ ਸਾਡੇ ਆਲ ਇੰਡੀਆ ਦੀ ਪ੍ਰੋਬਲਮ ਆ। ਚਾਹੇ ਉਹ ਸਾਡਾ ਕੋਈ ਵੀ ਗਰੀਬ ਭੈਣ ਭਾਈ ਆ, ਚਾਹੇ ਉਹ ਐਸਸੀ ਆ, ਬੀਸੀ ਆ, ਜਨਰਲ ਆ। ਤੇ ਇਸ ਕਰਕੇ ਭਾਈ ਸਾਹਿਬ, ਸਾਨੂੰ ਸਿਹਤ, ਸਿੱਖਿਆ, ਰੁਜ਼ਗਾਰ ਫ੍ਰੀ ਚਾਹੀਦਾ। ਤਾਂ ਮੈਂ ਸਾਰੇ ਐਮਐਲਏ, ਐਮਪੀ ਨੂੰ ਕਹਿ ਦਿੰਦਾ, ਬਹੁਤ ਸਾਰੇ, ਮੈਂ ਅਕਸਰ ਇਹੀ ਕਹਿੰਦਾ ਹੁੰਦਾ ਵੀ ਸਾਡੇ ਜਿਹੜੇ ਪੰਜਾਬ ਦੇ ਵਿੱਚ ਕੁਝ ਲੋਕ ਬੋਲਦੇ ਆ ਵੀ ਯਾਰ, ਉਹ ਕਿਤੇ ਨਾ ਕਿਤੇ ਜਾ ਕੇ ਨਾ ਪੰਜਾਬ ਦੇ ਪ੍ਰਤੀ ਪਾਸੇ ਹੋ ਜਾਂਦੇ ਆ। ਉਹ ਅੱਜ ਇਹ ਵੀ ਪਤਾ ਲੱਗ ਗਿਆ ਵੀ ਉਹ ਪਾਸੇ ਕਾਹਤੋਂ ਹੁੰਦੇ ਆ, ਪਾਸੇ ਕਾਹਤੋਂ ਨਹੀਂ ਹੁੰਦੇ।
ਇਸ ਕਰਕੇ ਮੇਰੀ ਸਿਹਤ ਡਿਪਾਰਟ, ਜਿਹੜਾ ਸਾਡਾ ਸਿਹਤ ਮੰਤਰੀ ਆ, ਉਹਨਾਂ ਨੂੰ ਬੇਨਤੀ ਆ, ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਆ, ਪੰਜਾਬ ਦੇ ਹਸਪੀਟਲ ਚੰਗੇ ਕੀਤੇ ਜਾਣ। ਜੇਕਰ ਪਹਿਲਾਂ ਵਾਲੀਆਂ ਸਰਕਾਰਾਂ ਮਾੜੀਆਂ ਸੀ ਤਾਂ ਲੋਕਾਂ ਨੇ ਤੁਹਾਨੂੰ ਬਣਾਤਾ, ਤੇ ਅੱਜ ਫਿਰ ਲੋਕਾਂ ਦੇ ਤੁਸੀਂ ਖਰੇ ਉਤਰੋ। ਜਿਹੜਾ 100-150 ਕਰੋੜ ਰੁਪਈਆ ਤੁਸੀਂ ਮੁਹੱਲਾ ਕਲੀਨਿਕਾਂ ਤੇ ਖਰਾਬ ਕੀਤਾ, ਕਾਸ਼ ਕਿਤੇ ਉਹ ਸਾਰੀਆਂ ਮਸ਼ੀਨਾਂ ਅੱਜ ਸਰਕਾਰੀ ਹਸਪੀਟਲ ਦੇ ਵਿੱਚ ਹੁੰਦੀਆਂ ਤੇ ਅੱਜ ਸਾਨੂੰ ਵੀ ਜਿਹੜੇ ਕਹਿ ਲਓ ਪੈਸਿਆਂ ਦੀ ਲੋੜ ਨਾ ਪੈਂਦੀ। ਫਿਰ ਮੈਂ ਦੂਜੇ ਨੰਬਰ ਤੇ ਇਹ ਵੀ ਗੱਲ ਕਹੂੰਗਾ, ਬਹੁਤ ਸਾਰੇ ਲੋਕ ਕਹਿਣਗੇ ਵੀ ਯਾਰ ਜਿਹੜੇ ਮੰਤਰੀ ਆ ਉਹਨਾਂ ਨੇ ਐਡੇ ਵਧੀਆ, ਸਾਡੇ ਸੀਐਮ ਸਾਹਿਬ ਨੇ ਸਾਰਾ ਸਿਸਟਮ ਵਧੀਆ ਕਰਤਾ, ਹਸਪੀਟਲ ਚੰਗੇ ਆਏ ਆ, ਉਹਦਾ ਮੇਰੇ ਕੋਲ ਸਬੂਤ ਬਹੁਤ ਤਗੜਾ। ਜੇਕਰ ਸਾਡੇ ਹਸਪੀਟਲ ਸਰਕਾਰੀ ਤਗੜੇ ਆ ਤੇ ਫਿਰ ਇਹਨਾਂ ਮੰਤਰੀਆਂ ਦੇ ਇਲਾਜ ਸਾਡੇ ਪੰਜਾਬ ਚੋਂ ਕਿਉਂ ਨਹੀਂ ਹੁੰਦੇ, ਉਹ ਜਾ ਕੇ ਬਾਹਰੋਂ ਕਿਉਂ ਹੁੰਦੇ ਆ? ਇਸ ਕਰਕੇ ਸਾਨੂੰ ਇੱਥੇ ਕਿਤੇ ਨਾ ਕਿਤੇ ਸੋਚਣਾ ਪਊਗਾ। ਤੇ ਵਾਕਈ ਅੱਜ ਮੈਂ ਲੋਕਾਂ ਨੂੰ ਕਹਿਣਾ ਕਿ ਮੈਂ ਅਕਸਰ ਕਹਿੰਦਾ ਹੁੰਦਾ ਭਾਈ, ਸਾਨੂੰ ਸਿਹਤ, ਸਿੱਖਿਆ, ਰੁਜ਼ਗਾਰ ਫ੍ਰੀ ਹੋਣਾ ਚਾਹੀਦਾ। ਤੇ ਮੇਰੀ ਸਾਰੇ ਮੰਤਰੀਆਂ ਨੂੰ ਬੇਨਤੀ ਆ ਕਿ ਤੁਸੀਂ ਜਿਹੜਾ ਸਿਹਤ ਡਿਪਾਰਟਮੈਂਟ ਆ ਉਹ ਫ੍ਰੀ ਕਰੋ, ਚਾਹੇ ਉਹ ਐਸਸੀ, ਬੀਸੀ, ਜਨਰਲ ਕੋਈ ਹੋਵੇ। ਹਜ਼ਾਰਾਂ ਪੈਸਾ, ਲੱਖਾਂ ਰੁਪਈਆ ਨਹੀਂ ਹੁੰਦਾ ਗਰੀਬ ਕੋਲ ਵੀ ਉਹ ਕਿਤੇ ਨਾ ਕਿਤੇ ਭਰ ਸਕੇ। ਤੇ ਜੇਕਰ ਭਾਈ ਵਾਕਈ ਮੇਰੀਆਂ ਗੱਲਾਂ ਯਾਦ ਰੱਖੋ ਸਾਰਿਆਂ ਨੇ, ਵੇਖੋ ਜਿਉਂਦੀ ਦੁਨੀਆ ਤੇ ਬਿਪਤਾ ਪੈਂਦੀ ਰਹਿੰਦੀ ਆ, ਪਰ ਪ੍ਰਮਾਤਮਾ ਕਿਸੇ ਤੇ ਨਾ ਪਾਵੇ, ਪਰ ਜਦੋਂ ਪੈਂਦੀ ਉਦੋਂ ਪਤਾ ਲੱਗਦਾ ਵੀ ਵਾਕਈ ਅਸੀਂ ਗਲਤ ਆ। ਚਾਹੇ ਉਹ ਅਸੀਂ ਵੋਟ ਪਾ ਦਿੰਨੇ ਆ, ਚਾਹੇ ਉਹ ਕਿਸੇ ਨੂੰ ਚਾਚਾ ਕਹਿ ਕੇ ਵੋਟ ਪਾ ਦਈਏ, ਚਾਹੇ ਕਿਸੇ ਦਾ ਚੋਣ ਨਿਸ਼ਾਨ ਵੇਖ ਕੇ ਵੋਟ ਪਾ ਦਈਏ, ਪਰ ਆਖਰ ਨੂੰ ਸਾਨੂੰ ਸਿਹਤ, ਸਿੱਖਿਆ, ਰੁਜ਼ਗਾਰ ਹੀ ਚਾਹੀਦਾ। ਵੀ ਫ੍ਰੀ ਦੀਆਂ ਬਿਜਲੀਆਂ ਨੇ ਸਾਡਾ ਟਾਈਮ ਪਾਸ ਨਹੀਂ ਕਰਨਾ, ਸਾਨੂੰ ਸਿਹਤ, ਸਿੱਖਿਆ, ਰੁਜ਼ਗਾਰ ਚਾਹੀਦਾ। ਜਦੋਂ ਰੁਜ਼ਗਾਰ ਹੋਵੇ ਸਾਰਾ ਕੁਝ ਭਰਿਆ ਜਾਂਦਾ। ਤੇ ਅੱਜ ਜੇਕਰ ਮੇਰੇ ਕੋਲ ਵੀ ਕੋਈ 40-50 ਹਜ਼ਾਰ ਰੁਪਈਆ ਮਹੀਨੇ ਦਾ ਮੈਨੂੰ ਆਉਂਦਾ ਹੁੰਦਾ, ਪੱਕਾ ਮੈਂ ਲੱਗਿਆ ਹੁੰਦਾ, ਤੇ ਅੱਜ ਮੈਂ ਲੋਕਾਂ ਨੂੰ ਨਾ ਦੱਸਦਾ, ਮੈਨੂੰ ਮਹਿਸੂਸ ਹੀ ਨਹੀਂ ਆਉਣਾ ਸੀ। ਇਸ ਕਰਕੇ ਭਾਈ ਸਾਹਿਬ, ਸਿਹਤ, ਸਿੱਖਿਆ, ਰੁਜ਼ਗਾਰ ਵੱਲ ਧਿਆਨ ਦਿਓ। ਤੇ ਆਹ ਜਿਹੜੀ ਹਾਲਤ ਆ ਮੈਂ ਤੁਹਾਨੂੰ ਦੱਸ ਹੀ ਰਿਹਾ। ਬਾਕੀ ਜੇਕਰ ਕੁਝ ਮੈਂ ਗਲਤ ਬੋਲਿਆ ਹੋਵਾਂ, ਅਕਸਰ ਆਵਲਾ ਸਾਹਿਬ ਤੋਂ ਵੀ ਮੈਂ ਕਈ ਵਾਰੀ ਕਿਹਾ, ਉਹਦੇ ਜਿਹੜੇ ਫੈਨ ਆ ਉਹ ਮੈਨੂੰ ਕਹਿਣਗੇ, "ਯਾਰ ਉਹ ਤਾਂ ਪੈਸੇ ਦਿੰਦਾ ਜਦੋਂ ਕੋਈ ਬੇਇਲਾਜਾ ਜਾਂਦਾ।" ਮੈਂ ਕਿਹਾ ਵੀ ਉਹਦੇ ਕੋਲ ਪੈਸਾ ਬਹੁਤ ਆ, ਮੇਰੇ ਕੋਲ ਪੈਸਾ ਹੁੰਦਾ ਮੈਂ ਹਸਪੀਟਲ ਖੁਲ੍ਹਾ ਦਿੰਦਾ ਹਲਕਾ ਜਲਾਲਾਬਾਦ 'ਚ, ਆਪਣੇ ਫਿਰੋਜ਼ਪੁਰ ਦੇ ਵਿੱਚ ਜਾਂ ਫਾਜ਼ਿਲਕਾ ਦੇ ਵਿੱਚ। ਪਰ ਅੱਜ ਜਿਵੇਂ ਕਹਿ ਲਓ ਕਿ, ਪਰ ਨਹੀਂ, ਉਹ 1000, 2000, 5000 ਦੇ ਕੇ ਸਾਰਨ ਨਾਲ ਕਿਸੇ ਦਾ ਭਲਾ ਨਹੀਂ ਹੁੰਦਾ। ਠੀਕ, ਉਹਦਾ ਟਾਈਮ ਪਾਸ ਲੰਘ ਜਾਂਦਾ। ਜਿਵੇਂ ਮੈਨੂੰ ਮੇਰੇ ਇੱਕ ਮੁੰਸ਼ੀ ਸੱਜਣ ਨੇ ਇੱਕ ਵਾਰੀ 12,000 ਦਿੱਤਾ ਤੇ ਉਹ ਝੱਟ ਕੁ ਮੇਰਾ ਲੰਘ ਗਿਆ ਤੇ ਵਿੱਚੋਂ ਬਸ ਆਹੀ ਜਿਹੜਾ ਕਹਿ ਲਓ 2800, 3000 ਬਚ ਗਿਆ ਪਿੱਛੇ। ਤੇ ਬਾਕੀ ਪੈਸੇ ਦੀ ਜ਼ਰੂਰਤ ਫਿਰ ਪੈਣੀ ਹੈ। ਇਸ ਕਰਕੇ ਜਾਂ ਤਾਂ ਵਿਆਜੂ ਫੜੂੰਗਾ ਜਾਂ ਕੁਛ ਕਰਾਂ, ਮੈਂ ਥੋੜ੍ਹਾ ਜਾਣ ਦੇਊਂਗਾ। ਪਰ ਗੱਲ ਇੱਕ ਮੈਂ ਕਰਦਾ ਵੀ ਭਾਈ ਸਾਹਿਬ, ਸਾਨੂੰ ਸਿਰਫ ਤੇ ਸਿਰਫ ਸਾਨੂੰ ਜੰਮਦਿਆਂ ਨੂੰ, ਅੱਜ ਕੱਲ੍ਹ ਤਾਂ ਬੱਚਾ ਦਵਾਈਆਂ ਤੇ ਚੱਲਦਾ ਜਿਹੜਾ ਢਿੱਡ ਦੇ ਵਿੱਚ ਹੁੰਦਾ, ਬਾਹਰ ਤਾਂ ਬੰਦਾ ਚੱਲਦਾ ਹੀ ਚੱਲਦਾ। ਇਸ ਕਰਕੇ ਭਰਾਵੋ, ਸਿਹਤ ਵੱਲ ਧਿਆਨ ਦਿਓ, ਰੁਜ਼ਗਾਰ ਵੱਲ ਧਿਆਨ ਦਿਓ। ਫ੍ਰੀ ਦੀਆਂ ਸਹੂਲਤਾਂ ਨੇ ਤੁਹਾਡਾ ਕੱਖ ਨਹੀਂ ਕਰਨਾ, ਸਿੱਖਿਆ ਵੱਲ ਧਿਆਨ ਦਿਓ।
ਤੇ ਇਸ ਕਰਕੇ ਯਾਦ ਰੱਖੋ ਗੱਲ, ਸਰਕਾਰ ਨੂੰ ਵੀ ਵਾਰ-ਵਾਰ ਕਹਿਣਾ, ਇੱਥੇ ਮੰਤਰੀਆਂ ਦੇ ਇਲਾਜ ਵਾਸਤੇ ਹਸਪੀਟਲ ਹੈ ਨਹੀਂ ਤੇ ਸਾਡੇ ਤਾਂ ਲੋਕਾਂ ਵਾਸਤੇ ਸਰਕਾਰੀ ਹਸਪੀਟਲ ਕੀ ਹੋਣਗੇ? ਆਹ ਸਾਡਾ ਜਿਹੜਾ ਸਿਹਤ ਮੰਤਰੀ ਆ, ਇਹਨੇ ਜਾ ਕੇ ਵੀਸੀ ਪਾਤਾ ਸੀ, ਗੱਦਿਆਂ ਤੇ ਪੈ ਇੱਥੇ ਗੱਦੇ ਆ ਫਲਾਨਾ ਢਿਮਕਾ। ਜੇਕਰ ਉਹ ਭਾਈ ਤੁਸੀਂ ਚੰਗੇ ਕੰਮ ਕਰੋ, ਸਾਨੂੰ ਕਿਤੇ ਜਾਣ ਦੀ ਲੋੜ ਹੀ ਨਹੀਂ ਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀਆਂ ਮੈਂ ਗੱਲਾਂ ਕੀਤੀਆਂ, ਕੋਈ ਮਦਦ ਵਾਸਤੇ ਨਹੀਂ ਕੀਤੀਆਂ, ਨਾ ਹੀ ਮੈਂ ਕੋਈ ਮਦਦ ਮੰਗ ਰਿਹਾ ਔਰ ਨਾ ਹੀ ਕਿਸੇ ਨੇ ਮਦਦ ਕਰਨੀ ਆ। ਪਰ ਮੈਂ ਸਿਰਫ ਇਹ ਗੱਲ ਕਹਿਣਾ ਭਾਈ, ਸੱਚਾਈ ਇਹ ਆ ਕਿ ਆਹ ਹੋਰ ਲੋਲੀਪੋਪਾਂ 'ਚ ਨਾ ਜਾਓ, ਸਿਹਤ, ਸਿੱਖਿਆ, ਰੁਜ਼ਗਾਰ ਵੱਲ ਧਿਆਨ ਮਾਰੋ। ਇਹ ਸੱਚਾਈ ਜ਼ਿੰਦਗੀ ਦੀ ਇਹ ਆ, ਇਹ ਜ਼ਿੰਦਗੀ ਵੱਲ ਝਾਤੀ ਮਾਰ ਲਓ। ਨਾ ਤਾਂ ਖਾਸਾਂ ਨੇ ਜ਼ਿੰਦਗੀ ਬਚਾਉਣੀ ਆ, ਨਾ ਸੌਂਫੀਆਂ ਨੇ, ਨਾ ਆਟਾ ਰਾਸ਼ਨ ਦਾਲ ਨੇ, ਨਾ ਫ੍ਰੀ ਬਿਜਲੀਆਂ ਨੇ। ਬਸ ਮੈਂ ਇੰਨੀ ਗੱਲ ਕਰਨੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੋਈ ਮਦਦ ਵਾਸਤੇ ਨਹੀਂ, ਨਾ ਹੀ ਕੋਈ ਮਦਦ ਕਿਸੇ ਨੇ ਕਰਨੀ ਆ। ਮਹਾਰਾਜ ਭਲੀਆਂ ਕਰੇ। ਬਾਕੀ ਡਾਕਟਰ ਸਾਹਿਬ ਜੀ ਨਾਲ ਹੋ ਗਈ ਆ ਗੱਲ ਤੇ ਉਹ ਦੱਸ ਰਹੇ ਆ ਵੀ ਅੰਦਰ ਜਿਹੜੇ ਖਾਲੀ ਪੇਟ ਦਵਾਈ ਖਾਣ ਦੇ ਨਾਲ ਜਿਹੜੀ ਕਹਿ ਲਓ ਜਿਹੜੀ ਕਮੀ ਪੇਸ਼ੀ ਜਿਹੀ ਆ ਗਈ, ਜਿਹੜਾ ਕਹਿੰਦੇ ਨਾ ਆਪਾਂ, ਮੈਨੂੰ ਤਾਂ ਇੰਗਲਿਸ਼ ਇੰਨੀ ਆਉਂਦੀ ਨਹੀਂ, ਵੀ ਵਾਹਵਾ ਕਮਜ਼ੋਰੀ ਆ ਗਈ ਆ ਤੇ ਅੰਦਰ ਥੋੜ੍ਹਾ ਜਿਹਾ ਵਿੱਚੋਂ ਖਾਧਾ ਗਿਆ ਤੇ ਉਹ ਦਵਾਈ ਨਾਲ ਹੀ ਸੈੱਟ ਹੋ ਜਾਊਗਾ। ਵਾਹਿਗੁਰੂ ਪਾਤਸ਼ਾਹ ਜੀ ਉਹ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।